ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ। ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ। ਤੂੰ ਹੋਰ ਕਿਤੇ ਨਾ ਲੱਭ ਓਏ।
ਵਾਹਿਗੁਰੂ, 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 ਵਾਹਿਗੁਰੂ। ਜ਼ਿੰਦਗੀ ਦੇ ਸਾਰੇ ਦੁੱਖ ਮੁੱਕ ਗਏ ਤੇਰੇ ਚਰਨੀਂ ਲੱਗ ਕੇ। ਅਰਦਾਸ ਭਲੇ ਦੀ ਮੰਗਦੇ ਹਾਂ ਅਸੀਂ ਝੋਲੀਆਂ ਅੱਡ ਕੇ। ਜ਼ੁਲਮਾਂ ਨੂੰ ਤੂੰ ਰੋਕ ਲੈ ਦਾਤਾ, ਜਿੰਨੇ ਵੀ ਤੇਰੇ ਲੋਕ ਨੇ ਦਾਤਾ। ਤੂੰ ਸਭ ਦੇ ਨਾਲ ਖੜੀਂ, ਵਾਹਿਗੁਰੂ ਮਿਹਰ ਕਰੀਂ, ਵਾਹਿਗੁਰੂ ਮਿਹਰ ਕਰੀਂ, ਵਾਹਿਗੁਰੂ ਮਿਹਰ ਕਰੀਂ, ਵਾਹਿਗੁਰੂ ਮਿਹਰ ਕਰੀਂ। ਅਸੀਂ ਅੱਖਾਂ ਬੰਦ ਕਰ ਧਿਆਨ ਵਾਹਿਗੁਰੂ ਧਰ ਲੈਨੇ ਆਂ। ਸਭ ਦੁੱਖ ਮੁੱਕ ਜਾਂਦੇ ਜਦ ਬਾਣੀ ਤੇਰੀ ਪੜ੍ਹ ਲੈਨੇ ਆਂ।
ਧਨ ਮਾਇਆ ਕਾ ਪਿਆਰ, ਸਰਬ ਲੋਕ ਪੂਰਨ ਪ੍ਰਤਿਪਾਲ। ਧਨ ਪ੍ਰਭੁ ਤੈ ਪਾਪ ਨਾ ਜੈਸੀ ਆਗੈ ਤੈ ਸਗਲ ਗੁਣ ਪਾਈ ਬੈ ਸਤਰ ਮਾਹੇ, ਚਾਕ ਗਰ ਸੇ ਮਾਹੇ। ਤਿਨ ਕੋ ਰਾਗ ਗੁਰ ਨਾਨਕ ਸੁਖ ਪਾਉ, ਵੇ ਪ੍ਰਾਨ ਮਤ ਮੈਂ ਜੋਗ, ਸਸਿ ਸੁਰ ਸਤ ਮੈਂ ਏਕਾ। ਬਾਣੀ ਪ੍ਰਭੂ ਕੀ ਦਾ ਕੋ ਬੋਲੇ, ਆਪ ਨਾਮ ਬੋਲੇ। ਗੁਰ ਪ੍ਰਸਾਦ ਪਰਮ ਨਾਥ, ਜਾਂ ਤਿਨ ਮੈਂ ਹੋਵੇ ਸਾਥ। ਸੰਤ ਕਾ ਬਿਗਨਮ ਬ੍ਰਹਮ, ਸੰਤ ਕਾ ਹਿਰਦੈ ਸਭ ਧਰਮ।
ਸੰਗ ਜਿੰਨਾ ਸੁਣੈ ਸੁ ਬਚਨਾ ਕੇ ਰੰਗ ਤੇਰੇ ਅਨੰਦ ਵਾਜੈ ਗੁਰੂ ਨਾਨਕ ਤੇਰੇ ਪ੍ਰਭੂ ਗਾਜੈ। ਭਗਵਾਨ ਮਾਨ ਕੇ ਮਾਥੇ ਨਾਨਕ ਦੇ ਤੇ ਕੈ ਦਾਤੇ। ਸਰਬ ਜੋਗ ਤੂੰ ਧਣੀ ਆਏ, ਕਰ ਕਿਰਪਾ ਗੁਰੂ ਮੇਰਾ। ਮੇਰੇ ਬੈਰ ਪੈ ਲਵੇਨਾ, ਅੰਮ੍ਰਿਤ ਨਾਮ ਸਾਰੰਗ ਲੈਣ। ਤੁਧਾ ਦੇ ਤੇ ਰਾਮ ਨਾਮ ਦੁਰਗਾ ਕਹਤੇ। ਕਰ ਗੁਰੂ ਦੇ ਆਪਣ ਧਾਰੀ, ਨਾਨਕ ਬਲੀ ਕਿਰਪਾਰੀ। ਪ੍ਰੰਗੀ ਉਪਦੇ ਕਰੋ ਸੰਤ ਮੀਤ, ਸਾਵਧਾਨੀਆਂ ਦਾ ਚੀਤ। ਸੁਖਮੀ ਸਹਿਜ ਗੋਬਿੰਦ ਰਾਮ, ਜਿਸ ਮਨ ਵਸੈ ਗੋਬਿੰਦ ਰਾਮ। ਸਭ ਇੱਛਾ ਦੀ ਪੂਰਨ ਹੋਵੇ, ਸਭ ਦੁਖ ਪਾਏ ਸਦਾਨਾ। ਮੌਨ ਹੋਵੇ ਅਬ ਜਾਣਾ। ਸਰਵਾ ਗੱਲਾਂ ਤੁਮਰਾ ਸੁਆਮੀ ਦੁਖ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਾਰੋ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਜਿ ਦੇਹ ਸੋ ਪਾਵੇ, ਸਦਾ ਦਿਲ ਕੋ ਰਾਜ ਨਾਮ ਬਤਾਵੇ। ਨਾਮ ਜੇ ਕੈ ਮਨ ਵਸਿਆ ਵਾਜੇ ਗਲ ਤੁਮੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ। ਭੁੱਖਾਂ ਸਭ ਗਵਾਈਆਂ ਸਦਾ ਕੁਰਬਾਨ ਕੀਤਾ ਗੁਰੂ ਤਾਉ ਜਿਤਿਆਂ ਹੈ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸਭ ਕਰੋ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ।
ਇਸ ਪਰਿਵਾਰ ਤੇ ਮਹਾਰਾਜ ਹਰ ਸਾਲ ਦੀ ਤਰ੍ਹਾਂ ਕਿਰਪਾ ਕਰਦੇ। ਇਹਨਾਂ ਨੂੰ ਬਹੁਤ ਸਮਾਂ ਹੋ ਗਿਆ ਮੇਰੇ ਨਾਲ ਠੰਡਰ ਜ਼ੋਨ ਦੇ ਵਿੱਚ ਨੌਕਰੀ ਕਰਦੇ ਹਨ। ਬੜੇ ਸਹਿਜ ਸੁਭਾਅ ਦੇ, ਮਾਲਕ ਅਤੇ ਆਪਣੀ ਕਿਰਤ ਨੂੰ ਦਿਨ ਰਾਤ ਕਰਦੇ ਹੋਏ ਹਨ। ਆਪਣੇ ਮਨ ਦੇ ਵਿੱਚ ਇਹਨਾਂ ਦੀ ਬਹੁਤ ਸ਼ਰਧਾ ਹੈ। ਸੋ ਮਹਾਰਾਜ ਜਾਣੀ ਜਾਣ ਹਨ। ਸੋ ਗੁਰੂ ਪਿਆਰਿਓ, ਮੈਂ ਬਹੁਤਾ ਕੁਝ ਕਹਿਣਾ ਨਾ ਹੋਇਆ, ਆਪ ਜੀ ਨੂੰ ਬੇਨਤੀ ਕਰਾਂ ਕਿ ਭੁੱਲ ਜਾਇਓ ਨਾ ਗੁਰੂ ਗੋਬਿੰਦ ਸਿੰਘ ਨੂੰ, ਜਿਹਨਾਂ ਸਾਡੇ ਲਈ ਪੂਰਨੇ ਪਾਏ ਹੋਏ ਨੇ, ਕਿ ਆਖੀ ਖਿਲਾਰ ਦਿੱਤਾ। ਗੁਰੂ ਪਿਆਰੇ, ਚਮਕੌਰ ਸਾਹਿਬ ਚਮਕਦਾ ਚੰਦ ਵਾਂਗੂ, ਜਿੱਥੇ ਖਾਲਸੇ ਨੇ ਧਰਮ ਯੁੱਧ ਕੀਤਾ, ਦਸ ਲੱਖ ਫੌਜ ਆਈ ਵੈਰੀਆਂ ਦੀ, ਥੋੜੇ ਸਿੰਘਾਂ ਨੇ ਮੁਕਾਬਲਾ ਖੂਬ ਕੀਤਾ। ਭੁੱਲ ਜਾਇਓ ਨਾ ਗੁਰੂ ਦਸ਼ਮੇਸ਼ ਜੀ ਨੂੰ, ਜਿਨ੍ਹਾਂ ਸਾਡੇ ਲਈ ਪੂਰਨੇ ਪਾਏ ਹੋਏ ਨੇ। ਮਾਛੀਵਾੜੇ ਦੇ ਜੰਗਲ ਵਿੱਚ ਜਦੋਂ ਪਹੁੰਚੇ ਕਿਸੇ ਪੀਰ ਪੈਗੰਬਰ ਔਲੀਏ ਨੇ ਆ ਜੱਗ ਤੇ, ਉਹ ਕੰਮ ਕਰ ਦਿਖਲਾਏ ਗੁਰੂ ਗੋਬਿੰਦ ਸਿੰਘ ਨੇ। ਬਲਦੇ ਸਿੰਘਾਂ ਦੇ ਨੀਹਾਂ ਵਿੱਚ ਡਾਲ ਦਿੱਤੇ, ਤਾਂ ਇਹ ਸਿੱਖੀ ਦਾ ਮਹਿਲ ਤਿਆਰ ਹੋਇਆ। ਧੰਨ ਧੰਨ ਸੱਚੇ ਪਾਤਸ਼ਾਹ ਜੀ, ਤੇਰੇ ਨਾਮ ਉੱਤੇ ਸਾਰਾ ਪੰਥ ਬਲਿਦਾਨ।
ਕੋਈ ਨਾ ਵਡਿਆਈ ਮੇਰੀ ਏ, ਸਭ ਰਹਿਮਤ ਬਾਬਾ ਤੇਰੀ ਏ। ਝੋਲੀ ਖੁਸ਼ੀਆਂ ਨਾਲ ਭਰੀਂ, ਵਾਹਿਗੁਰੂ ਮਿਹਰ ਕਰੀਂ, ਵਾਹਿਗੁਰੂ ਮਿਹਰ ਕਰੀਂ, ਵਾਹਿਗੁਰੂ ਮਿਹਰ ਕਰੀਂ, ਵਾਹਿਗੁਰੂ ਮਿਹਰ ਕਰੀਂ।
ਵਾਹਿਗੁਰੂ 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 ਵਾਹਿਗੁਰੂ।